ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੁਮਾਣਾ। ਤਾਲਮੇਲ ਅਤੇ ਏਕਤਾ ਦੀ ਇੱਕ ਮਿਸਾਲ aykaihospitalludhiana ਵਿੱਚ ਦੇਖਣ ਨੂੰ ਮਿਲੀ, ਜਿੱਥੇ ਇੱਕ ਸਾਂਝੇ ਸਹਿਯੋਗ ਸਦਕਾ ਪੰਜਾਬ ਵਿੱਚ ਪਹਿਲੀ ਵਾਰ ਗਰੀਨ ਕੋਰੀਡੋਰ ਰਾਹੀਂ ਇੱਕ ਮ੍ਰਿਤਕ ਦਾਨੀ ਦੇ ਗੁਰਦਿਆਂ ਨੂੰ ਤੇਜ਼ੀ ਨਾਲ ਅਤੇ ਸੁਰੱਖਿਅਤ ਢੰਗ ਨਾਲ ਮੋਹਾਲੀ ਤੋਂ aykaihospitalludhiana ਤੱਕ ਪਹੁੰਚਾਉਣ ਵਿੱਚ ਸਹਾਇਤਾ ਕੀਤੀ ਤੇ ਇਹ ਕਿਡਨੀ ਤੀਹ ਸਾਲਾਂ ਦੇ ਬਿਮਾਰ ਕਿਡਨੀ ਫੇਲ ਵਾਲੇ ਮਰੀਜ਼ ਕੰਵਰਦੀਪ ਸਿੰਘ ਸੋਢੀ ਤੇ ਇਹ ਕੈਡੇਵਰ ਕਿਡਨੀ ਟ੍ਰਾਂਸਪਲਾਂਟ ਕੀਤੀ ਗਈ। ਇੱਥੇ ਦੱਸ ਦਈਏ ਕਿ ਇਸ ਵਿੱਚ ਨੋਟੋ ਰੋਟੋ ਹੈੱਡ ਸ਼੍ਰੀ ਵਿਪਨ ਕੌਸ਼ਲ, ਮੋ- ਅ, ਸੋਟੋ ਹੈੱਡ ਡਾਕਟਰ ਗਗਨੀਨ ਕੌਰ ਸੰਧੂ, ਨੋਡਲ ਅਫਸਰ ਸੋਟੋ ਪੰਜਾਬ, aykaihospitalludhiana ਦੇ ਯੂਰੋਲੋਜੀ ਅਤੇ ਟ੍ਰਾਂਸਪਲਾਂਟ ਵਿਭਾਗ, ਫੋਰਟਿਸ ਹਸਪਤਾਲ ਮੋਹਾਲੀ, ਪੰਜਾਬ ਪੁਲਿਸ ਮੋਹਾਲੀ ਅਤੇ aykaihospitalludhiana ਵਿਚਕਾਰ ਪਹਿਲਾ ਗਰੀਨ ਕੋਰੀਡੋਰ ਬਣਾਉਣ ਲਈ ਆਪਣਾ ਪੂਰਾ ਸਹਿਯੋਗ ਦਿੱਤਾ। ਇਸ ਨੂੰ ਲੈ ਕੇ ਅੱਜ ਲੁਧਿਆਣਾ ਵਿਖੇ ਚੰਡੀਗੜ੍ਹ ਰੋਡ ਸਥਿਤ ਇਕਾਈ ਹਸਪਤਾਲ ਦੇ ਚੀਫ ਯੂਰੋਲੋਜਿਸਟ ਅਤੇ ਟ੍ਰਾਂਸਪਲਾਂਟ ਸਰਜਨ drbaldevsinghaulakh ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਇਸ ਬਾਬਤ ਸਾਰੀ ਜਾਣਕਾਰੀ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਇਹ ਪੰਜਾਬ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਗੁਰਦਿਆਂ ਦੇ ਮਰੀਜ਼ ਲਈ ਗਰੀਨ ਕੋਰੀਡੋਰ ਰਾਹੀਂ ਇੱਕ ਮ੍ਰਿਤਕ ਦਾਨੀ ਦੇ ਗੁਰਦਿਆਂ ਨੂੰ ਤੇਜ਼ੀ ਨਾਲ ਅਤੇ ਸੁਰੱਖਿਅਤ ਢੰਗ ਨਾਲ ਮੋਹਾਲੀ ਤੋਂ ਲੁਧਿਆਣਾ ਵਿਖੇ ਪਹੁੰਚਾਇਆ ਗਿਆ ਹੈ ਅਤੇ ਸੁਰੱਖਿਅਤ ਤਰੀਕੇ ਨਾਲ ਮਰੀਜ਼ ਕੰਵਰਦੀਪ ਸਿੰਘ ਸੋਢੀ ਤੇ ਇਹ ਕੈਡੇਵਰ ਕਿਡਨੀ ਟ੍ਰਾਂਸਪਲਾਂਟ ਕੀਤੀ ਗਈ ਹੈ। ਡਾਕਟਰ ਔਲਖ ਨੇ ਦੱਸਿਆ ਕਿ ਉਹਨਾਂ ਦਾ ਇਹ ਸੁਪਨਾ ਪੱਚੀ ਸਾਲ ਬਾਅਦ ਸਾਕਾਰ ਹੋਇਆ ਹੈ, ਕਿਉਂਕਿ ਉਹ ਉੱਨੀ ਸੌ ਅਠਾਨਵੇਂ ਵਿੱਚ ਇਸ ਕਿਸਮ ਦੀ ਸਰਜਰੀ ਲਈ ਕੈਂਬਰਿਜ ਦੇ ਐਡਨ ਬਰੂਕ ਹਸਪਤਾਲ ਵਿੱਚ ਸਿਖਲਾਈ ਪ੍ਰਾਪਤ ਕਰ ਚੁੱਕੇ ਹਨ ਅਤੇ ਹਮੇਸ਼ਾ ਸੁਪਨੇ ਦੇਖਦੇ ਰਹੇ, ਲਗਾਤਾਰ ਕੰਮ ਕਰਦੇ ਰਹੇ, ਪਰੰਤੂ ਇੰਨੇ ਇੰਤਜ਼ਾਰ ਤੋਂ ਬਾਅਦ ਅੱਜ ਸਫਲ ਨਤੀਜਾ ਸਾਹਮਣੇ ਆਇਆ ਹੈ। ਇਸ ਸੰਬੰਧ ਵਿੱਚ ਉਹਨਾਂ ਨੇ ਮੋਹਾਲੀ ਤੋਂ ਲੈ ਕੇ ਲੁਧਿਆਣਾ ਤੱਕ ਕਿਡਨੀ ਟ੍ਰਾਂਸਪਲਾਂਟ ਕਰਨ ਵਿੱਚ ਸਹਿਯੋਗ ਦੇਣ ਵਾਲੇ ਵਰਕਰਾਂ ਦੀ ਅਤੇ ਇਸ ਨੂੰ ਸਮਰਪਿਤ ਹਰ ਇੱਕ ਉਸ ਇਨਸਾਨ ਦੀ ਪ੍ਰਸ਼ੰਸਾ ਕੀਤੀ ਜਿਸ ਨੇ ਇਸ ਜੀਵਨ ਰੱਖਿਅਕ ਮਿਸ਼ਨ ਨੂੰ ਸੰਭਵ ਬਣਾਇਆ ਹੈ। ਡਾਕਟਰ ਔਲਖ ਨੇ ਕਿਹਾ ਕਿ ਉਹ ਉਹਨਾਂ ਲਈ ਇੱਕ ਇਹ ਸਿਰਫ ਇੱਕ ਡਾਕਟਰੀ ਪ੍ਰਾਪਤੀ ਨਹੀਂ ਹੈ, ਬਲਕਿ ਅੰਗ ਟ੍ਰਾਂਸਪਲਾਂਟ ਦੀ ਉਡੀਕ ਕਰ ਰਹੇ ਬਹੁਤ ਸਾਰੇ ਲੋਕਾਂ ਲਈ ਇੱਕ ਉਮੀਦ ਦੀ ਕਿਰਨ ਜਾਗੀ ਹੈ। ਉਹਨਾਂ ਵਧੇਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹਰ ਸਾਲ ਢਾਈ ਲੱਖ ਮਰੀਜ਼ ਗੁਰਦੇ ਫੇਲ ਹੋਣ ਕਾਰਨ ਆਪਣੀ ਜਾਨ ਗਵਾ ਬੈਠਦੇ ਹਨ। ਉਹਨਾਂ ਅੱਗੇ ਕਿਹਾ ਕਿ ਜੇਕਰ ਸਮਾਜ ਵਿੱਚ ਅੰਗਦਾਨ ਦੀ ਜਾਗਰੂਕਤਾ ਆ ਜਾਵੇ ਤਾਂ ਉਹ ਅਨੇਕਾਂ ਕੀਮਤੀ ਜਾਨਾਂ ਨੂੰ ਬਚਾ ਸਕਦੇ ਹਨ। ਇਸ ਲਈ ਇਕਾਈ ਹਸਪਤਾਲ ਪੂਰੀ ਤਰ੍ਹਾਂ ਤਿਆਰ ਹੈ।
ਇਸ ਮੌਕੇ ਮਰੀਜ਼ ਦੇ ਭਰਾ ਨੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਦੱਸਿਆ ਕਿ ਉਹਨਾਂ ਦਾ ਭਰਾ ਕਿਡਨੀ ਦੀ ਬਿਮਾਰੀ ਤੋਂ ਪੀੜਤ ਸੀ ਅਤੇ ਉਸ ਲਈ ਕਿਸੇ ਵੀ ਜਗ੍ਹਾ ਤੋਂ ਕਿਡਨੀ ਦਾ ਪ੍ਰਬੰਧ ਨਹੀਂ ਹੋ ਰਿਹਾ ਸੀ। ਉਹ ਬੜੇ ਚਿਰਾਂ ਤੋਂ ਇਸ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸਨ ਕਿ ਉਹਨਾਂ ਦੇ ਭਰਾ ਨੂੰ ਕੋਈ ਕਿਡਨੀ ਦਾਨੀ ਮਿਲੇ, ਪਰੰਤੂ ਇਕਾਈ ਹਸਪਤਾਲ ਨੇ ਉਹਨਾਂ ਨੂੰ ਕੈਡੀਵਰ ਅਧੀਨ ਰਜਿਸਟਰ ਕਰਨ ਲਈ ਪ੍ਰੇਰਿਤ ਕੀਤਾ, ਜਿਸ ਸਦਕਾ ਉਹਨਾਂ ਦਾ ਸੁਪਨਾ ਸਾਕਾਰ ਹੋ ਸਕਿਆ। ਉਹਨਾਂ ਅੱਗੇ ਦੱਸਿਆ ਕਿ ਜਦੋਂ ਉਹਨਾਂ ਨੂੰ ਹਸਪਤਾਲ ਵਿੱਚੋਂ ਫੋਨ ਆਇਆ ਤਾਂ ਉਹ ਤੁਰੰਤ aykaihospitalludhiana ਵਿੱਚ ਪਹੁੰਚ ਗਏ ਅਤੇ ਉਹਨਾਂ ਦੇ ਜਵਾਨ ਭਰਾ ਦੀ ਕਿਡਨੀ ਟ੍ਰਾਂਸਪਲਾਂਟ ਦਾ ਆਪਰੇਸ਼ਨ ਸਫਲ ਹੋਇਆ। ਆਪਣੀ ਖੁਸ਼ੀ ਜ਼ਾਹਰ ਕਰਦੇ ਹੋਏ ਉਹਨਾਂ ਪ੍ਰਮਾਤਮਾ ਅਤੇ ਇਕਾਈ ਹਸਪਤਾਲ ਦੀ ਟੀਮ ਦਾ ਧੰਨਵਾਦ ਕੀਤਾ, ਜਿਨ੍ਹਾਂ ਦੇ ਸਫਲ ਯਤਨਾਂ ਦੇ ਸਦਕਾ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੂੰ ਜ਼ਿੰਦਗੀ ਦੀ ਦੂਸਰੀ ਖੁਸ਼ੀ ਮਿਲੀ ਹੈ। ਇਸ ਮੌਕੇ ਡਾਕਟਰ ਬਲਦੇਵ ਸਿੰਘ ਔਲਖ ਤੋਂ ਇਲਾਵਾ ਸਹਿਯੋਗੀ ਟੀਮ ਅਤੇ ਪੀੜਤਾਂ ਦੇ ਪਰਿਵਾਰ ਮੈਂ ਪਰਿਵਾਰਕ ਮੈਂਬਰ ਵੀ ਹਾਜ਼ਰ ਸਨ।
ਢਾਈ ਲੱਖ ਤੋਂ ਜ਼ਿਆਦਾ ਲੋਕੀ ਕਿਡਨੀ ਫੇਲਰ ਨਾਲ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਇੰਤਜ਼ਾਰ ਕਰਦੇ ਆ ਕਿਡਨੀ ਟ੍ਰਾਂਸਪਲਾਂਟ ਦੀ। ਇੱਦਾਂ ਹੀ ਲਿਵਰ ਟ੍ਰਾਂਸਪਲਾਂਟ ਦੇ ਪੇਸ਼ੈਂਟ ਹੈ ਅੱਸੀ ਹਜ਼ਾਰ ਤੋਂ ਜ਼ਿਆਦਾ ਪਰ ਈਅਰ। ਇੱਦਾਂ ਹੀ ਹਾਰਟ ਫੇਲਰ ਦੇ ਪੇਸ਼ੈਂਟ ਹੈ, ਜਿਨ੍ਹਾਂ ਨੂੰ ਇਹ ਹਾਰਟ, ਕਿਡਨੀ ਜਾਂ ਲਿਵਰ ਫੇਲਰ ਦੇ ਮਰੀਜ਼ਾਂ ਨੂੰ ਅੰਗਦਾਨ ਦੀ ਲੋ- ਅੰਗ ਦੀ ਲੋੜ ਹੁੰਦੀ ਹੈ। ਜਾਂ ਤਾਂ ਅੰਗ ਉਹਨਾਂ ਦੇ ਰਿਸ਼ਤੇਦਾਰ ਦਿੰਦੇ ਆ, ਪਰ ਬਹੁਤ ਲੋਕ ਐਸੇ ਆ ਜਿਨ੍ਹਾਂ ਦੇ ਵਿੱਚ ਰਿਸ਼ਤੇਦਾਰ ਅੰਗ ਦੇਣ ਲਈ ਤਿਆਰ ਨਹੀਂ ਹੁੰਦੇ, ਜਾਂ ਉਹਨਾਂ ਦੀ ਮੈਚਿੰਗ ਨਹੀਂ ਹੁੰਦੀ, ਜਾਂ ਕੋਈ ਹੁੰਦਾ ਹੀ ਨਹੀਂ। ਅੱਜ ਕੱਲ੍ਹ ਬੜੀਆਂ ਛੋਟੀਆਂ ਸਮਾਲ ਫੈਮਲੀਜ਼ ਹੈ। ਫਿਰ ਉਹਨਾਂ ਨੂੰ ਅੰਗ ਕਿੱਥੋਂ ਆਉਂਦੇ ਆ? ਜਿਹੜੇ ਲੋਕੀ ਬ੍ਰੇਨ ਡੈਥ ਜਿਨ੍ਹਾਂ ਦੀ ਹੋ ਜਾਂਦੀ ਹੈ ਐਕਸੀਡੈਂਟ ਰਾਹੀਂ ਜਾਂ ਬ੍ਰੇਨ ਬਲੀਡ ਰਾਹੀਂ ਜਾਂ ਉਹਨਾਂ ਦਾ ਬ੍ਰੇਨ ਡੈਡ ਹੋਣ ਦੇ ਨਾਲ, ਉਹ ਲੋਕ, ਇੱਕ ਐਸਾ ਇਨਸਾਨ ਅੱਠ ਜਾਨਾਂ ਬਚਾ ਸਕਦਾ ਤੇ ਅੱਠ ਲੋਕਾਂ ਨੂੰ ਹੈਲਪ ਕਰ ਸਕਦਾ, ਪੰਜਾਹ ਹੋਰ ਲੋਕਾਂ ਦੀ ਮਦਦ ਕਰ ਸਕਦਾ। ਉਹ ਕਿਡਨੀ ਦੋ ਡੋਨੇਟ ਕਰ ਸਕਦਾ, ਲਿਵਰ ਡੋਨੇਟ ਕਰ ਸਕਦਾ, ਹਾਰਟ ਡੋਨੇਟ ਕਰ ਸਕਦਾ, ਫੇਫੜੇ ਡੋਨੇਟ ਕਰ ਸਕਦਾ, ਪੈਂਕਰੀਆਸ ਡੋਨੇਟ ਕਰ ਸਕਦਾ। ਐਦਾਂ ਦਾ ਹੀ ਮੌਕਾ ਹੁਣ ਆਇਆ ਜਦੋਂ ਕਿ ਦੋ ਬ੍ਰੇਨ ਡੈਡ ਪਰਸਨ ਉੱਨੀ ਤਰੀਕ ਨੂੰ ਤੇ ਇੱਕੀ ਤਰੀਕ ਨੂੰ ਮੋਹਾਲੀ ਦੇ ਹਸਪਤਾਲ 'ਚ ਉਹ ਬ੍ਰੇਨ ਡੈਡ ਡਿਕਲੇਅਰ ਕੀਤੇ ਗਏ ਤੇ ਉਹਨਾਂ ਨੇ ਆਪਣੀ ਘਰਦਿਆਂ ਨੇ ਇੱਛਾ ਜ਼ਾਹਿਰ ਕੀਤੀ ਕਿ ਸਾਡੇ ਵਾਰਸ ਤਾਂ ਚਲੇ ਗਏ ਆ, ਜੇ ਇਹਨਾਂ ਦੇ ਅੰਗ ਕਿਸੇ ਹੋਰ ਨੂੰ ਲੱਗ ਜਾਣ ਤਾਂ ਇਹ ਅਸੀਂ ਡੋਨੇਟ ਕਰਨ ਲਈ ਤਿਆਰ ਹੈ। ਉੱਥੇ ਉਹਨਾਂ ਨੇ ਅੰਗ ਡੋਨੇਟ ਕੀਤੇ। ਹਾਲਾਂਕਿ ਇੱਕ ਪੇਸ਼ੈਂਟ ਲੇਹ ਦਾ ਸੀ ਤੇ ਇੱਕ ਪੰਜਾਬ ਤੋਂ ਕਿਸੇ ਏਰੀਆ ਦਾ ਸੀਗਾ। ਉਹਨਾਂ ਨੇ ਅੰਗਦਾਨ ਕੀਤੇ ਤੇ ਸਾ- ਜਿਹੜੀ ਸਾਡੀ ਸੁਸਾਇਟੀ ਆਰਗੇਨਾਈਜੇਸ਼ਨ ਬਣੀ ਹੋਈ ਹੈ ਇੰਡੀਆ ਦੀ, ਨੋਟੋ, ਰੋਟੋ ਤੇ ਸੋਟੋ, ਉਹਨਾਂ ਦੇ ਅਧੀਨ ਸਾਡੇ ਜਿਹੜੇ ਹਸਪੀਟਲ ਟ੍ਰਾਂਸਪਲਾਂਟ ਕਰਦੇ ਉਹ ਰਜਿਸਟਰ ਹੁੰਦੇ ਆ ਤੇ ਉਹ ਸਾਡੇ ਜਿਹੜੇ ਇੱਥੇ ਲੋਕੀ ਵੇਟ ਕਰ ਰਹੇ ਹੁੰਦੇ ਆ, ਉਹਨਾਂ ਦਾ ਲਿਸਟ ਦੇ ਵਿੱਚ ਨਾਮ ਉੱਪਰ ਆਇਆ ਤੇ ਉਹ ਕਿਡਨੀ ਸਾਨੂੰ ਐਲੋਕੇਟ ਹੋਈਆਂ। ਉਹ ਬ੍ਰੇਨ ਡੈਡ ਪਰਸਨ ਤੋਂ ਕਿਡਨੀ ਰਿਟਰੀਵ ਹੋਈਆਂ ਤੇ ਮੋਹਾਲੀ ਤੋਂ ਚੱਲ ਕੇ ਇਕਾਈ ਹਸਪਤਾਲ ਲੁਧਿਆਣੇ 'ਚ ਪਹੁੰਚੀਆਂ ਤੇ ਇੱਥੇ ਉਹ ਦੋ ਮਰੀਜ਼ਾਂ ਦਾ ਟ੍ਰਾਂਸਪਲਾਂਟ ਕੀਤਾ ਗਿਆ, ਇੱਕ ਉੱਨੀ ਤਰੀਕ ਨੂੰ, ਇੱਕ ਇੱਕੀ ਤਰੀਕ ਨੂੰ। ਉੱਨੀ ਤਰੀਕ ਵਾਲਾ ਮਰੀਜ਼ ਮੋਗੇ ਦਾ ਸੀ, ਇੱਕੀ ਤਰੀਕ ਵਾਲਾ ਲੁਧਿਆਣੇ ਦਾ ਸੀ।
ਇਹ ਦੋਨੋਂ ਬੜੀ ਅੱਛੀ ਤਰ੍ਹਾਂ ਉਹਨਾਂ ਦੀ ਪ੍ਰੋਗਰੈਸ ਚੱਲ ਰਹੀ ਹੈ। ਮੈਂ ਕੋਸ਼ਿਸ਼ ਕਰਾਂਗਾ ਜਿੱਦੇ ਡਿਸਚਾਰਜ ਹੋਣਗੇ, ਉੱਦੇ ਵੀ ਤੁਹਾਨੂੰ ਬੁਲਾਇਆ ਜਾਵੇ। ਨਾਮ ਨਾਲੋਂ ਬੈਟਰ ਹੈ ਕਿ ਉਹਨਾਂ ਦੀ ਇੱਕ ਦੀ ਉਮਰ ਬੱਤੀ ਸਾਲ ਸੀ, ਇੱਕ ਦੀ ਉਮਰ ਤੇਤੀ ਸਾਲ ਸੀ। ਦੋਨੋਂ ਜਵਾਨ ਸੀ ਜਿਨ੍ਹਾਂ ਨੂੰ ਇਹ ਕਿਡਨੀ ਲੱਗੀ ਹੈ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਠੀਕ ਹੋ ਕੇ ਘਰ ਚਲੇ ਜਾਣ। ਅੱਜ ਹਜੇ ਦੋ ਦਿਨ ਹੀ ਹੋਏ ਆ ਉਹਨਾਂ ਨੂੰ ਤੇ ਠੀਕ ਪ੍ਰੋਗਰੈਸ ਚੱਲ ਰਹੀ ਹੈ। ਜਿਹੜੀ ਇਹ ਕਿਡਨੀ ਰਿਟਰੀਵ ਹੁੰਦੀ ਹੈ ਕੈਡਾਵਰ ਤੋਂ, ਉਹਦੇ ਵਿੱਚ ਬੜੇ ਐਕਸਪੈਂਸਿਵ ਫਲੂਇਡ ਲੱਗਦੇ ਆ, ਇੱਕ ਐਕਸਰਸਾਈਜ਼ ਹੁੰਦੀ ਹੈ, ਜੋ ਉਹ ਖਰਚਾ ਆਉਂਦਾ ਉਹੀ ਖਰਚਾ ਹੁੰਦਾ। ਕਿਡਨੀ ਇਹ ਫ੍ਰੀ ਦੇ ਵਿੱਚ ਹੁੰਦੀ ਹੈ, ਕਿਡਨੀ ਦੀ ਕੋਈ ਕਾਸਟ ਨਹੀਂ ਹੁੰਦੀ ਹੈਗੀ ਹੈ। ਇਹ ਬੜਾ ਹੀ ਹਿਊਮਨਟੇਰੀਅਨ ਤੇ ਐਲਟਰੂਇਸਟਿਕ ਐਕਸ਼ਨ ਹੈ। ਮੈਂ ਉਹੀ ਦੱਸਿਆ ਕਿ ਉਹਨਾਂ ਪਰਿਵਾਰਾਂ ਨੂੰ ਕ੍ਰੈਡਿਟ ਜਾਂਦਾ ਜਿਨ੍ਹਾਂ ਨੇ ਅੰਗਦਾਨ ਕੀਤਾ ਹੈਗਾ, ਕਿਉਂਕਿ ਉਹਨਾਂ ਨੂੰ ਕੋਈ ਲਾਲਚ ਨਹੀਂ, ਉਹਨਾਂ ਨੂੰ ਕੋਈ ਪੈਸਾ ਨਹੀਂ ਮਿਲਦਾ, ਪੈਸੇ ਦੇ ਇਹਦੇ 'ਚ ਕੋਈ ਲੈਣ ਦੇਣ ਨਹੀਂ ਹੁੰਦਾ। ਇਹ ਕਿਡਨੀ ਸਰਕਾਰ ਵੱਲੋਂ ਵੀ ਤੇ ਵੈਸੇ ਵੀ ਇਹ ਫ੍ਰੀ ਹੁੰਦੀ ਹੈ, ਪਰ ਜਿਹੜੇ ਉਹਦੇ 'ਚ ਖਰਚੇ ਆਉਂਦੇ ਆ ਉਹ ਕਾਫੀ ਜ਼ਿਆਦਾ ਹੈ, ਕਿਉਂਕਿ ਜਿਹੜਾ ਇੱਕ ਬ੍ਰੇਨ ਡੈਡ ਪਰਸਨ ਹੋ ਗਿਆ, ਉਹਨੂੰ ਅਲਾਈਵ ਰੱਖਣ ਲਈ ਵੀ ਬਹੁਤ ਜ਼ਿਆਦਾ ਆਈ ਸੀ ਯੂ ਦਾ ਖਰਚਾ, ਆਈ ਸੀ ਯੂ ਦੇ ਵਿੱਚ ਰੱਖਣਾ ਉਹਨੂੰ ਉਨੀ ਦੇਰ ਤੱਕ ਜਿੰਨੀ ਦੇਰ ਤੱਕ ਅੰਗ ਰਿਟਰੀਵ ਨਹੀਂ ਕੀਤੇ ਜਾਂਦੇ, ਜਾਂ ਇਹਨਾਂ ਨੂੰ ਅਸੀਂ ਹਾਰਵੈਸਟਿੰਗ ਵੀ ਕਹਿ ਸਕਦੇ ਹਾਂ ਕਿ ਜਿੰਨੀ ਦੇਰ ਤੱਕ ਉਹ ਅੰਗ ਲਿੱਤੇ ਨਹੀਂ ਜਾਂਦੇ, ਉਹਨੂੰ ਮੇਨਟੇਨ ਕਰਨਾ ਪੇਸ਼ੈਂਟ ਨੂੰ, ਉਹਦਾ ਬਲੱਡ ਪ੍ਰੈਸ਼ਰ ਠੀਕ ਰੱਖਣਾ ਤਾਂ ਕਿ ਉਹ ਉਹਦਾ ਹਾਰਟ ਨਾ ਬੰਦ ਹੋ ਜਾਵੇ, ਉਹ ਉਹ ਸਾਰੀਆਂ ਦਵਾਈਆਂ, ਫਲੂਇਡਸ, ਆਈ ਸੀ ਯੂ ਦਾ ਉਹ ਬਹੁਤ ਵੱਡਾ ਖਰਚਾ ਹੈ ਤੇ ਉਹ ਖਰਚੇ ਕਈ ਵਾਰੀ ਰਸੀਪੀਐਂਟ ਪੇਸ਼ੈਂਟ ਤੋਂ ਰਿਕਵਰ ਕੀਤੇ ਜਾਂਦੇ ਆ। ਅਦਰਵਾਈਜ਼ ਅੰਗ ਦਾ, ਕਿਡਨੀ ਹੈ ਜਾਂ ਲਿਵਰ ਹੈ, ਉਹ ਫ੍ਰੀ ਆਫ ਕਾਸਟ he transplant ਕੀਤਾ ਜਾਂਦਾ।
ਡਾਕਟਰ ਸਾਹਿਬ, ਸਰਕਾਰ ਤੁਹਾਨੂੰ ਕੋਈ ਸਹਾਇਤਾ ਦੇ ਰਹੀ ਹੈ?
ਸਰਕਾਰ ਨੇ ਸਭ ਤੋਂ ਵੱਡੀ ਸਹਾਇਤਾ ਤਾਂ ਇਹ ਕੀਤੀ ਕਿ ਪਹਿਲਾਂ ਆਪਣੇ ਇੰਡੀਆ ਦੇ ਵਿੱਚ ਇਦਾਂ ਦੀ ਐਕਟੀਵਿਟੀ ਹੁੰਦੀ ਨਹੀਂ ਸੀ। ਉਹਨਾਂ ਨੇ ਆਰਗੇਨਾਈਜੇਸ਼ਨ ਬਣਾਈਆਂ ਨੋਟੋ, ਰੋਟੋ ਤੇ ਸੋਟੋ, ਜਿਹਦੇ ਅੰਡਰ ਇਹ ਸਾਰਾ ਰੈਗੂਲੇਟ ਹੋਇਆ ਕੈਡਾਵਰ ਆਰਗਨ ਟ੍ਰਾਂਸਪਲਾਂਟ। ਉਹ ਆਪਣੇ ਉਹਨਾਂ ਆਰਗੇਨਾਈਜੇਸ਼ਨ ਨੂੰ ਫੰਡ ਵੀ ਦਿੰਦੀਆਂ ਸਰਕਾਰਾਂ, ਤਾਂ ਕਿ ਉਹ ਆਰਗੇਨਾਈਜੇਸ਼ਨ ਆਫਟਰ ਆਲ ਉੱਥੇ ਵੀ ਤਾਂ ਵਰਕਰ ਹੈ, ਕੰਮ ਕਰਦੇ ਆ ਲੋਕੀ ਹੈ, ਡਾਕਟਰ ਵੀ ਹੈ, ਬਹੁਤ ਲੋਕ ਹੈ, ਉਹਨਾਂ ਦੀਆਂ ਤਨਖਾਹਾਂ ਵੀ ਹੈ, ਉਹ ਸਾਰਾ। ਤੋਂ ਸਰਕਾਰ ਇਸ ਕਰਕੇ ਉਸ ਤਰੀਕੇ ਨਾਲ ਉਹ ਮਦਦ ਕਰਦੀ ਹੈ ਔਰ ਸਰਕਾਰ ਐਨਕਰੇਜ ਵੀ ਕਰਦੀ ਹੈ। ਆਪਣੀ ਸਰਕਾਰ ਨੂੰ ਵੀ ਆਪਾਂ ਰਿਕੁਐਸਟ ਕਰਾਂਗੇ, ਰਾਜਸਥਾਨ ਦੇ ਵਿੱਚ ਕਾਫੀ ਕਾਫੀ ਆਰਗਨ ਟ੍ਰਾਂਸਪਲਾਂਟ ਨੂੰ ਪ੍ਰਮੋਟ ਕਰਨ ਲਈ ਉਹ ਕਾਫੀ ਗਵਰਨਮੈਂਟ ਨੇ ਏਡ ਦਿੱਤੀ ਹੋਈ ਹੈ ਤੇ ਕਈ ਸਰਕਾਰਾਂ ਕਰਦੀਆਂ ਹੈਗੀਆਂ ਇਸ ਕੰਮ। ਇਕਾਈ ਹਸਪਤਾਲ ਜਾਂ ਕਿਸੇ ਵੀ ਡਾਕਟਰ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਕਿ ਉਹ ਕਿਡਨੀ ਕਿਹਨੂੰ ਲੱਗੇਗੀ। ਮੈਂ ਤੁਹਾਨੂੰ ਦੱਸਾਂ, ਮੈਨੂੰ ਬਹੁਤ ਸਿਫਾਰਸ਼ਾਂ ਆਈਆਂ ਕਿ ਡਾਕਟਰ ਸਾਹਿਬ, ਤੁਹਾਡੇ ਕਿਡਨੀ ਆ ਰਹੀ ਹੈ ਇਕਾਈ ਹਸਪਤਾਲ 'ਚ, ਸਾਡੇ ਮਰੀਜ਼ ਨੂੰ ਲਗਾ ਦਿਓ, ਸਾਡੇ ਨੂੰ ਲਗਾ ਦਿਓ, ਪੰਜਾਹ ਸਿਫਾਰਸ਼ਾਂ। ਮੈਂ ਕਿਹਾ ਜੀ ਇਹਦੇ 'ਚ ਕੋਈ ਸਿਫਾਰਿਸ਼ ਦਾ ਕੰਮ ਨਹੀਂ, ਪੁਆਇੰਟ ਸਿਸਟਮ ਹੈ ਇੱਕ, ਜਿਹੜੀ ਇਹਨੂੰ ਕੈਡਾਵਰ ਟ੍ਰਾਂਸਪਲਾਂਟ ਰਜਿਸਟਰੀ ਕਹਿੰਦੇ ਆ, ਉਹਦੇ ਵਿੱਚ ਜਿਹੜੇ ਲੋਕ ਰਜਿਸਟਰ ਹੋਏ ਆ ਕਿ ਸਾਡਾ ਡੋਨਰ ਹੈ ਨਹੀਂ, ਸਾਨੂੰ ਜੇ ਇਦਾਂ ਦਾ ਕਦੀ ਆਰਗਨ ਮਿਲਿਆ ਤਾਂ ਸਾਨੂੰ ਟ੍ਰਾਂਸਪਲਾਂਟ ਕੀਤਾ ਜਾਵੇ, ਉਸ ਰਜਿਸਟਰੀ ਦੇ ਵਿੱਚ ਜਿਹੜਾ ਸੀਨੀਅਰ ਪਰਸਨ ਆ ਉਹਨੂੰ ਕਿਡਨੀ ਮਿਲੇਗੀ।
ਉਹ ਨਹੀਂ, ਉਹਨਾਂ ਤਿੰਨਾਂ ਚੋਂ ਵੀ ਪਹਿਲਾਂ ਕੋਈ ਡਿਸਾਈਡ ਨਹੀਂ ਹੁੰਦਾ, ਉਹ ਵੀ ਮਤਲਬ ਮੌਕੇ ਤੇ।
ਨਾ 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 ਨਾ, ਤਿੰਨਾਂ ਚੋਂ ਵੀ ਕੋਈ, ਉਹਨਾਂ ਦੀ ਮੈਚਿੰਗ ਚੱਲਦੀ ਰਹਿੰਦੀ ਹੈ, ਲੇਕਿਨ ਮੈਚ ਜਿਹੜੇ ਮੈਚ ਹੋ ਗਏ ਉਹਨਾਂ ਚੋਂ ਫਿਰ ਡਿਸਾਈਡ ਹੁੰਦਾ ਸੀਨੀਅਰ ਕਿਹੜਾ, ਕੌਣ ਜ਼ਿਆਦਾ ਦੇਰ ਤੋਂ ਵੇਟ ਕਰ ਰਿਹਾ। ਹਸਪੀਟਲ ਨੈਸ਼ਨਲ ਰਜਿਸਟਰੀ ਦੇ ਵਿੱਚ ਆਪਣੇ ਪੇਸ਼ੈਂਟ ਦਾ ਨਾਮ ਡੇਟਾ ਪਾਉਂਦਾ ਹੈਗਾ।
ਸਰ, ਅਸੀਂ ਕਾਫੀ ਦੇਰ ਤੋਂ ਵੇਟ ਕਰ ਰਹੇ ਸੀ ਜੀ ਇਹਦੀ, ਅਤੇ ਕੈਡਾਵਰ ਦੇ ਵਿੱਚ ਇਹਨਾਂ ਕੋਲ ਅਸੀਂ ਰਜਿਸਟਰ ਕਰਾਇਆ ਹੋਇਆ ਸੀਗਾ ਅਤੇ ਸਡਨਲੀ ਦੋ ਕੁ ਤਿੰਨ ਦਿਨ ਪਹਿਲਾਂ ਸਾਨੂੰ ਕਾਲ ਆਇਆ ਇਹਨਾਂ ਦਾ ਅਤੇ ਅਸੀਂ ਬਹੁਤ ਗ੍ਰੇਟਫੁਲ ਹਾਂ ਕਿ ਜਿਨ੍ਹਾਂ ਨੇ ਡੋਨੇਟ ਕੀਤਾ ਕਿਡਨੀ ਨੂੰ। ਪਹਿਲੀ ਗੱਲ ਤਾਂ ਉਹਨਾਂ ਦਾ, ਉਹਨਾਂ ਦੀ ਫੈਮਿਲੀ ਦਾ ਅਤੇ ਬਹੁਤ ਧੰਨਵਾਦ ਆ। ਅਤੇ ਬਾਕੀ ਡਾਕਟਰ ਸਾਹਿਬ ਅਤੇ ਇਹਨਾਂ ਦੇ ਹੋਸਪਿਟਲ ਅਤੇ ਇਹਨਾਂ ਦੀ ਸਾਰੀ ਫੈਕਲਟੀ, ਇਹਨਾਂ ਨੇ ਬਹੁਤ ਧਿਆਨ ਰੱਖਿਆ ਪੇਸ਼ੈਂਟ ਦਾ ਅਜੇ ਤੱਕ ਅਤੇ ਸਕਸੈਸ ਵੀ ਆ ਕਹਿ ਰਹੇ ਹਾਂ।
ਅਤੇ ਬਾਕੀ ਵੀ ਆਰ ਹੋਪਫੁਲ ਕਿ ਬਈ ਸਹੀ ਰਹੂਗਾ ਪੇਸ਼ੈਂਟ।
ਤੁਸੀਂ ਮੋਗੇ ਦਾ ਜਿਹੜਾ ਪੇਸ਼ੈਂਟ ਉਹਨਾਂ ਦੇ?
ਹਾਂ, ਮੈਂ ਉਹਨਾਂ ਦਾ ਬ੍ਰਦਰ ਹਾਂ ਜੀ।
ਕਿੰਨੀ ਵੇਟ ਕਰਨੀ ਪਈ ਤੁਹਾਨੂੰ?
ਰਾਊਂਡ ਅਬਾਊਟ ਸਰ ਛੇ ਕੁ ਮਹੀਨੇ ਤੋਂ ਵੇਟ ਕਰ ਰਹੇ ਹਾਂ ਅਸੀਂ, ਇਹ ਜਿਹੜਾ ਇੱਥੇ ਕਡੈਵਰ ਕੀਤਾ ਹੋਇਆ ਇਹਨਾਂ ਦੇ। ਬਾਕੀ ਉਹ ਪੇਸ਼ੈਂਟ ਦੀ ਜਿਹੜੀ ਪ੍ਰੋਬਲਮ ਉਹ ਇੱਦੋਂ ਵੀ ਪੁਰਾਣੀ ਆ।
ਕਿੰਨੀ ਕੁ ਦੇਰ ਤੋਂ ਡਾਇਲਸਿਸ ਕਰਾ ਰਹੇ ਸੀ ਜੀ?
ਡਾਇਲਸਿਸ ਰਾਊਂਡ ਅਬਾਊਟ ਸਰ ਸਾਲ ਦੇ ਕਰੀਬ ਹੋ ਗਏ ਆ, ਸਾਲ ਦੇ ਕਰੀਬ ਹੋ ਗਏ ਅਤੇ ਬਾਕੀ ਜਿਹੜੀ ਇਸ਼ੂ ਆ ਉਹ ਉਦੋਂ ਵੀ ਪੁਰਾਣਾ, ਮਤਲਬ ਡਾਇਲਸਿਸ ਥੋੜ੍ਹੇ ਲੇਟ ਸ਼ੁਰੂ ਹੁੰਦੇ ਜਿਵੇਂ ਇਹਦੇ ਵਿੱਚ, ਅਤੇ ਇਸ਼ੂ ਜ਼ਿਆਦਾ ਪੁਰਾਣਾ ਉਹਦਾ ਟੂ ਟਵੰਟੀ ਟਵੰਟੀ ਦੇ ਵਿੱਚ round about.
ਕਿੰਨੇ ਸਾਲ ਦੀ? ਇੰਨੀ ਅਰਲੀ ਏਜ 'ਚ ਖਰਾਬ ਹੋ ਗਈ, ਕੋਈ ਸ਼ੂਗਰ ਵਗੈਰਾ ਜਾਂ ਕੀ?
High B P, high B P, high B P ਉਹਦਾ।
high ਅੱਛਾ, ਪਤਾ ਹੀ ਨਹੀਂ ਲੱਗਿਆ ਵੀ ਹਾਈ ਬੀਪੀ ਰਹਿੰਦਾ ਫਿਰ।
ਹਾਂ, ਯੰਗ ਏਜ ਦੇ ਵਿੱਚ ਤੁਹਾਨੂੰ ਪਤਾ ਹੀ ਆ ਜੀ, ਬ- ਇੰਨਾ ਧਿਆਨ ਨਹੀਂ ਦਿੰਦੇ ਲੋਕ ਬੀ ਪੀ 'ਤੇ, ਜੇ ਹੁੰਦਾ ਵੀ ਹੈ ਤਾਂ ਕਿਸੇ ਹੋਰ ਚੀਜ਼ ਨਾਲ ਐਸੋਸੀਏਟ ਕਰ ਲੈਂਦੇ ਆਪਾਂ ਕਿ ਬਈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਤੇ ਮੇਰੀ ਵਾਈਫ ਦਾ ਆਪਰੇਟ ਹੋਇਆ ਅੱਜ ਅਤੇ ਸਕਸੈਸਫੁਲ ਰਿਹਾ। ਮੈਂ ਸਾਰੀ ਟੀਮ ਦਾ, aykaihospital ਦਾ, ਡਾਕਟਰ ਸਾਹਿਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਅਤੇ ਬਹੁਤ ਵਧੀਆ ਸਟਾਫ, ਬਹੁਤ ਵਧੀਆ ਗੌਰਮੈਂਟ ਦੀ ਸਕੀਮ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ, ਫੈਮਿਲੀ ਦੀ ਜਾਨ ਬਚਦੀ ਹੈ। ਅਤੇ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰੂੰਗਾ ਸਾਰਿਆਂ ਨੂੰ ਕਿ ਸਾਰਿਆਂ ਨੂੰ ਇਹ ਕਰਨਾ ਚਾਹੀਦਾ ਕਿ ਆਪਣੇ ਔਰਗਨ ਜਿਹੜੇ ਆ ਡੋਨੇਟ ਕਰਨੇ ਚਾਹੀਦੇ ਆ। ਜੇ ਕਿਸੇ ਇੱਕ ਦੇ ਦਾਨ ਨਾਲ ਕਿਸੇ ਦੀ ਜ਼ਿੰਦਗੀ ਬਚਦੀ ਹੈ ਤਾਂ ਇਸ ਤੋਂ ਵੱਡਾ ਪੁੰਨ ਕੋਈ ਵੀ ਨਹੀਂ ਹੈ। ਅਤੇ ਇਹੀ ਹੈ ਕਿ ਸਭ ਆਪਣੇ ਆਪਣੇ ਔਰਗਨਸ ਜਿਹੜੇ ਆ, ਕਿਉਂਕਿ ਆਪਾਂ ਵੈਸੇ ਵੀ ਵੇਸਟ ਕਰ ਦਿੰਦੇ ਹਾਂ ਅਤੇ ਉਸ ਚੀਜ਼ ਦਾ ਕੋਈ ਬੈਨੀਫਿਟ ਕਿਸੇ ਨੂੰ ਨਹੀਂ ਮਿਲਦਾ, ਲੇਕਿਨ ਜਿਸ ਪਰਿਵਾਰ ਦੇ ਉੱਪਰ ਪੈਂਦੀ ਹੈ, ਸ਼ਾਇਦ ਉਹ ਪਰਿਵਾਰ ਬਹੁਤ ਚੰਗੇ ਤਰੀਕੇ ਨਾਲ ਸਮਝਦਾ ਇਸ ਇਸ ਦੁੱਖ ਨੂੰ ਅਤੇ ਇਸ ਤਰੀਕੇ ਦੀ ਹੈਲਪ ਨੂੰ। ਪੈਸਾ ਅੱਜ ਦੀ ਡੇਟ 'ਚ ਮੈਂ ਕਹਿੰਦਾ ਆਲਮੋਸਟ ਸਾਰਿਆਂ ਕੋਲ ਹੈ ਵੀ ਅਤੇ ਸਭ ਅਫੋਰਡ ਕਰ ਵੀ ਲੈਂਦੇ ਆ, ਲੇਕਿਨ ਇਹ ਚੀਜ਼ ਆਪਾਂ ਪੈਸਿਆਂ ਨਾਲ ਨਾ ਖਰੀਦ ਸਕਦੇ ਹਾਂ ਅਤੇ ਨਾ ਹੀ ਇਸ ਚੀਜ਼ ਦੀ ਕੋਈ ਵੈਲਿਊ ਪੈ ਸਕਦੀ ਹੈ। ਸੋ that ਕਿ ਆਪਾਂ ਨੂੰ ਸਾਰਿਆਂ ਨੂੰ ਇਸ ਚੀਜ਼ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਅਤੇ ਜੋ ਵੀ ਵੱਧ ਤੋਂ ਵੱਧ ਹੋ ਸਕੇ ਉਹ।
ਤੁਸੀਂ ਪਰਸਨਲੀ ਵੀ ਇਸ ਤੋਂ ਮੋਟੀਵੇਟ ਹੋਏ, ਜਿਵੇਂ ਲੋਕ ਫਾਰਮ ਭਰ ਲੈਂਦੇ ਆਪਣੇ ਜਿੰਦੇ ਜੀ, ਤੇ ਕਈ ਲੋਕ ਭਰਦੇ, ਡਾਕਟਰ ਸਾਹਿਬ ਕਈ ਵਾਰੀ ਕੰਪੇਨ ਚਲਾਉਂਦੇ ਨੇ।
ਜੀ। ਜੀ, ਬਲਕਿ ਬਲਕਿ ਮੈਂ ਵੀ ਇਸ ਚੀਜ਼ ਨੂੰ ਸੋਚ ਰਿਹਾ ਕਿ ਮੈਂ ਹੁਣ ਅੱਜ ਹੀ ਇਸ ਚੀਜ਼ ਨੂੰ ਆਪਣਾ ਫੋਰਮ ਫਿਲ ਕਰਾਂ। ਬਲਕਿ ਇਹ ਹੋਣਾ ਵੀ ਚਾਹੀਦਾ। ਜੇ ਅੱਜ ਸਾਡੀ ਹੈਲਪ ਹੋਈ ਹੈ ਤਾਂ ਘੱਟੋ ਘੱਟ ਅਸੀਂ ਇੱਥੋਂ ਹੀ ਸ਼ੁਰੂ ਕਰੀਏ ਕਿ ਜੇ ਕੋਈ ਪਰਿਵਾਰ ਇਸ ਤਰੀਕੇ ਦਾ ਕੋਈ ਔਰਗਨ ਲੈ ਰਿਹਾ ਅਤੇ ਨਾਲ ਦੀ ਨਾਲ ਉਹਨੂੰ ਵੀ ਫੋਰਮ ਫਿਲ ਕਰਨਾ ਚਾਹੀਦਾ ਕਿ ਉਹ ਇਸ ਚੀਜ਼ ਨੂੰ, ਪ੍ਰੋਬਲਮ ਨੂੰ ਸਮਝੇ, ਸੋ that ਜੇ ਸੁਸਾਇਟੀ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਮਿਲਣ ਲੱਗ ਜਾਣਗੀਆਂ ਈਜ਼ੀਲੀ ਤਾਂ ਦੁੱਖ ਤਕਲੀਫ ਵੈਸੇ ਹੀ ਬਹੁਤ ਜ਼ਿਆਦਾ ਘੱਟ ਜਾਣਗੀਆਂ ਸਮਾਜ ਦੀਆਂ।
ਮਤਲਬ ਤੁਸੀਂ
ਤੁਹਾਡੀ ਵਾਈਫ ਦੀਆਂ ਕਿਡਨੀਆਂ ਕਦੋਂ ਫੇਲ ਹੋਈਆਂ ਸੀ, ਕਿੰਨਾ ਟਾਈਮ ਹੋ ਗਿਆ?
ਸਾਨੂੰ ਡਾਇਗਨੋਸ ਤਾਂ ਜੀ ਦਸੰਬਰ 'ਚ ਹੋਇਆ ਸੀਗਾ, ਲਾਸਟ ਦਸੰਬਰ ਜਿਹੜਾ ਹੁਣ ਗਿਆ। ਅਤੇ ਬਾਕੀ ਡਾਕਟਰ ਸਾਹਿਬ ਨੇ ਸਾਨੂੰ ਬੜਾ ਵਧੀਆ ਗਾਈਡ ਕੀਤਾ ਅਤੇ ਮਤਲਬ ਜੋ ਵੀ ਸੀਗਾ ਹੁਣ।
ਮਤਲਬ ਤੁਸੀਂ ਤੇ ਤੁਹਾਡੀ ਫੈਮਿਲੀ ਵੀ ਜਿਹੜੀ ਹੈ ਉਹ ਆਰਗਨ ਡੋਨਰ ਮਤਲਬ ਉਹਦਾ ਸੰਕਲਪ ਲਈ ਜਿਵੇਂ ਫਾਰਮ ਭਰੇ ਆਪਣੇ ਲਈ, ਆਪਣੇ
ਦੇਖੀਏ, ਮੈਂ ਆਪਣੇ ਲਈ ਤਾਂ ਕਹਿ ਸਕਦਾ ਜੀ, ਆਪਣੇ ਲਈ ਤਾਂ ਮੈਂ ਕਹਿ ਸਕਦਾ, ਲੇਕਿਨ ਸਮਝਾਈ ਸਕਦੇ ਹਾਂ ਅਸੀਂ ਸਾਰਿਆਂ ਨੂੰ ਜੀ।
ਓਕੇ, ਠੀਕ ਹੈ, ਆਪਣੇ ਲਈ ਕਹਿ ਸਕਦੇ ਨਾ, ਠੀਕ ਹੈ।
ਜੀ।